ਬਾਈ ਘਰੇ ਗਏ, ਉਹ ਕਹਿੰਦੇ ਪੁਲਿਸ ਆਈ ਸੀ। ਬਾਈ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਵੀ ਹੁਣੇ ਨਿਕਲਿਓ, ਚਲੋ ਅਸੀਂ ਪਾਸੇ ਹੋ ਗਏ। ਇੱਕ ਵਜੇ ਤੱਕ ਪੁਲਿਸ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਇਹਨਾਂ ਦੇ ਘਰੇ ਬੈਠੇ ਰਹੇ। ਇੱਕ ਵਜੇ ਰਾਤ ਨੂੰ ਕਹਿੰਦੇ ਆ ਕਿ ਇਹਨਾਂ ਦੇ ਬੇਟੇ ਨੂੰ ਕਹਿੰਦੇ ਫਿਰ ਤੂੰ ਚੱਲ ਜੇ ਤੇਰਾ ਪਿਓ ਨਹੀਂ ਆਉਂਦਾ ਤਾਂ। ਬੇਟੇ ਨੇ ਬਾਈ ਅਜੇਪਾਲ ਸਿੰਘ ਉਹਨਾਂ ਨਾਲ ਗੱਲ ਕਰਾਈ, ਉਹਨਾਂ ਨੇ ਉਹਨਾਂ ਨੂੰ ਕਿਹਾ ਤੁਹਾਡੀ ਡਿਊਟੀ ਇਹ ਨਹੀਂ ਹੈਗੀ ਕਿ ਤੁਸੀਂ ਐ ਲੋਕਾਂ ਨੂੰ ਘਰਾਂ ਚੋਂ ਫੜਦੇ ਫਿਰੋ, ਤੁਹਾਡੀ ਡਿਊਟੀ ਹੈਗੀ ਲਾ ਪ੍ਰੋਟੈਕਟ ਕਰਨਾ। ਫਿਰ ਉਹਨਾਂ ਨੇ ਮੋੜਿਆ, ਉੱਥੋਂ ਨਿਕਲੇ ਆ ਤਿੰਨ ਵਜੇ ਜਾ ਕੇ ਸੁਲਾਣੀ ਪਿੰਡ, ਜਿਹੜਾ ਸਾਡੇ ਸਕੱਤਰ ਹੈਗੇ ਆ ਗੁਰਮੀਤ ਸਿੰਘ ਸੁਲਿਆਣੀ, ਉਹਨਾਂ ਦੇ ਘਰੇ ਜਾ ਕੇ ਤੇ ਉਹਨੂੰ ਕਰ ਲਿਆ। ਉਹਨੇ ਫਿਰ ਫੋਨ ਫਾਨ ਕਰਵਾਏ, ਪਰ ਉਹਦੇ ਪੁਲਿਸ ਲਾਤੀ ਜੀ ਬਾਹਰ ਚ, ਉਹਨੂੰ ਨਿਕਲਣ ਦਿੱਤਾ। ਦੋਸਤੋ, ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਲੁਧਿਆਣੇ ਜਿਹੜਾ ਡਾਈਂਗ ਇੰਡਸਟਰੀ ਦਾ ਪਾਣੀ ਪੈਂਦਾ, ਉਹਨੂੰ ਲੈ ਕੇ ਪੰਜਾਬ ਦੇ ਸੂਝਵਾਨ ਭਰਾਵਾਂ ਵੱਲੋਂ ਇੱਕ ਮੋਰਚਾ ਵਿੱਢਿਆ ਗਿਆ, ਕਾਲੇ ਪਾਣੀ ਦਾ ਮੋਰਚਾ, ਜਿਹਦੇ ਕਰਕੇ ਅੱਜ ਉੱਥੇ ਇਕੱਠ ਹੋਣਾ ਸੀ। ਪਰ ਜਿਹੜਾ ਸਰਕਾਰ ਨੇ ਇੱਕ ਜ਼ਬਰ ਦਾ ਰਵੱਈਆ ਅਪਣਾਇਆ ਹੋਇਆ, ਉਹ ਕੀ ਹੈ, ਬਾਈ ਦਵਿੰਦਰ ਸਿੰਘ ਸੇਖੋਂ ਹੋਣੀ ਦੱਸ ਦੇਣਗੇ ਤੁਹਾਨੂੰ, ਨਾਲ ਗਗਨ ਵੀਰਾ ਹੈਗਾ, ਇਹ ਦੱਸ ਦੇਣਗੇ। ਪਹਿਲਾਂ ਦਵਿੰਦਰ ਸਿੰਘ ਸੇਖ, ਦੱਸੋ ਤੁਹਾਡੇ ਘਰੇ ਕੀ ਹੋਇਆ ਕੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਾਲੇ ਪਾਣੀ ਦਾ ਮੋਰਚਾ ਚੱਲ ਰਿਹਾ, ਉੱਥੇ Mislsatluj ਸਹਿਯੋਗ ਦੇ ਵਿੱਚ ਜਾ ਰਹੇ ਸੀ ਤੇ ਕਿਉਂਕਿ ਇਹ ਪਾਣੀ ਗਾਂਹ ਸਾਡੀ ਜਿਹੜੇ ਦਰਿਆ ਦੇ ਵਿੱਚ ਪੈਂਦਾ, ਸਤਲੁਜ ਦਰਿਆ ਜਿਹੜਾ ਬਹੁਤ ਪਵਿੱਤਰ ਆ ਸਾਡੇ ਵਾਸਤੇ, ਉਹਨੂੰ ਪਲੀਤ ਕਰਤਾ ਤੇ ਗਾਂਹ ਉਹ ਨਹਿਰਾਂ ਰਾਹੀਂ ਸਾਰਾ ਜਿਹੜਾ ਫਿਰੋਜ਼ਪੁਰ, ਫਰੀਦਕੋਟ ਤੋਂ ਲੈ ਕੇ ਗਿੱਦੜਵਾਹੇ ਤੱਕ ਤੇ ਈਵਨ ਰਾਜਸਥਾਨ ਦੇ ਵਿੱਚ ਪਾਣੀ ਉਹ ਜਾਂਦਾ, ਉੱਥੇ ਜਿਹੜੀਆਂ ਬਿਮਾਰੀਆਂ ਲਾਉਂਦਾ। ਤੁਸੀਂ ਵੇਖੋ ਏਰੀਏ 'ਚ ਹਰੇਕ ਘਰ ਘਰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ। ਉਹ ਗੰਦੇ ਪਾਣੀ ਨੂੰ ਰੋਕਣ ਨੂੰ ਅੱਜ ਜਿਹੜੀ ਕਾਲ ਦਿੱਤੀ ਗਈ ਸੀ, ਉੱਥੇ Mislsatluj ਵੱਲੋਂ ਅਸੀਂ ਜਾ ਰਹੇ ਸੀ ਤੇ ਸਰਕਾਰ ਦਾ ਜ਼ਬਰ ਵੇਖੋ, ਇਹਨਾਂ ਨੇ ਹਰੇਕ ਘਰ ਪੁਲਿਸ ਭੇਜੀ ਆ। Mislsatluj ਦੇ ਸਾਡੇ ਪੰਜ ਅਹੁਦੇਦਾਰ ਜਿਹੜੇ ਆ, ਉਹਨਾਂ ਨੂੰ ਡਿਟੇਨ ਕਰਿਆ ਗਿਆ। ਗੁਰਮੀਤ ਸਿੰਘ ਸਲਿਆਣੀ, ਆਪਣੇ ਸੂਬਾ ਸਕੱਤਰ ਜਿਹੜੇ ਰਣਪਿੰਦਰਜੀਤ ਸਿੰਘ ਗੋਲਡੀ, ਦੁਆਬੇ ਦੇ ਯੂਥ ਨੌਜਵਾਨ ਜਥੇ ਦੇ ਜਿਹੜੇ ਆਗੂ ਆ ਤੇਜੀ ਮੰਗਟ ਹੋਰੀ, ਹੋਰ ਬਹੁਤ ਸਾਰੇ ਸਾਡੇ ਜਿਹੜੇ ਕਾਰਕੁਨ ਆ Mislsatluj ਦੇ ਡਿਟੇਨ ਕਰੇ ਆ, ਆ ਸਾਰਿਆਂ ਦੇ ਘਰੀਂ ਛਾਪੇ ਮਾਰੇ ਆ ਤੇ ਅਸੀਂ ਰਾਤ ਦੇ ਉੱਥੋਂ ਨਿਕਲੇ ਆ ਤੇ ਫਿਰ ਵੀ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਰੋਕਿਆ ਇਹ ਨਹੀਂ ਰੁਕਣੇ। ਜਿਹੜਾ ਕੰਮ ਕਰਨ ਵਾਲਾ ਉਹ ਜਿਹੜਾ ਜਿੰਨੀ ਪੁਲਿਸ ਤੁਸੀਂ ਸਾਡੇ ਵੱਲ ਭੇਜੀ ਆ, ਇੰਨੀ ਉਹ ਜਿਹੜਾ ਐਨਰਜੀ ਆਪਦੀ ਆਪਦੀ ਤਾਕਤ, ਉਹ ਜਿਹੜਾ ਗੰਦਾ ਪਾਣੀ ਬੁੱਢੇ ਨਾਲੇ 'ਚ ਪੈ ਰਿਹਾ ਉਹਨੂੰ ਰੋਕੋ, ਉਹ ਰੋਕਣਾ ਪੈਣਾ, ਰੋਕਿਆ ਨਹੀਂ ਰੁਕਣੇ ਆ। ਸਾਡੇ ਜਥੇ ਬਾਕੀ ਸਾਡੇ ਨਾਲ ਆ, ਆਪਣਾ ਗਗਨ ਸਿੰਘ ਹੋਣੀ, ਹਰਦੀਪ ਸਿੰਘ ਡੋੜ ਹੋਣੀ, ਹਰਦੀਪ ਸਿੰਘ ਘਣੀਆਂ ਵਾਲੇ ਹੋਣੀ, ਸਾਰੇ ਜਥੇ ਲੈ ਕੇ ਪਹੁੰਚੇ ਤੇ ਅਸੀਂ ਪਹੁੰਚਾਂਗੇ ਉੱਥੇ।
ਮੈਂ ਹਾਂਜੀ ਬਾਈ ਨੇ ਦੂਜਿਆਂ ਦਾ ਤਾਂ ਦੱਸਤਾ, ਮੈਂ ਤੁਹਾਨੂੰ ਇੱਕ ਹੋਰ ਗੱਲ ਸਾਂਝੀ ਕਰਾਂ ਜੀ ਕਿ ਕੱਲ ਸ਼ਾਮ ਨੂੰ ਜਦੋਂ ਮੂੰਹ ਹਨੇਰਾ ਸੀਗਾ, ਪੁਲਿਸ ਇਹਨਾਂ ਦੇ ਘਰੇ ਗਈ ਆ ਤੇ ਕੁਦਰਤੀ ਘਰੋਂ ਅਸੀਂ ਬਾਹਰ ਸੀ। ਜਦੋਂ ਪੁਲਿਸ ਆਈ ਤਾਂ ਇਦਾਂ ਦੇ ਬੇਟੇ ਨੇ ਕਿਹਾ ਕਿ ਬਾਈ ਵੀ ਪਾਪਾ ਘਰੇ ਹੈ ਨਹੀਂ। ਕੇਰਾਂ ਪੁਲਿਸ ਮੁੜ ਗਈ, ਬਾਈ ਘਰੇ ਗਏ, ਉਹ ਕਹਿੰਦੇ ਪੁਲਿਸ ਆਈ ਸੀ। ਬਾਈ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਵੀ ਹੁਣੇ ਨਿਕਲਿਓ, ਚਲੋ ਅਸੀਂ ਪਾਸੇ ਹੋ ਗਏ।
ਇੱਕ ਵਜੇ ਤੱਕ ਪੁਲਿਸ ਡੀਐਸਪੀ ਸਾਹਿਬ, ਐਸਐਚਓ ਸਾਹਿਬ ਇਹਨਾਂ ਦੇ ਘਰੇ ਬੈਠੇ ਰਹੇ ਆ। ਇੱਕ ਵਜੇ ਰਾਤ ਨੂੰ ਕਹਿੰਦੇ ਆ ਕਿ ਇਹਨਾਂ ਦੇ ਬੇਟੇ ਨੂੰ ਕਹਿੰਦੇ ਫਿਰ ਤੂੰ ਚੱਲ ਜੇ ਤੇਰਾ ਪਿਓ ਨਹੀਂ ਆਉਂਦਾ ਤਾਂ। ਬੇਟੇ ਨੇ ਬਾਈ ਅਜੇਪਾਲ ਸਿੰਘ ਉਹਨਾਂ ਨਾਲ ਗੱਲ ਕਰਾਈ, ਉਹਨਾਂ ਨੇ ਉਹਨਾਂ ਨੂੰ ਕਿਹਾ ਤੁਹਾਡੀ ਡਿਊਟੀ ਇਹ ਨਹੀਂ ਹੈਗੀ ਕਿ ਤੁਸੀਂ ਐ ਲੋਕਾਂ ਨੂੰ ਘਰਾਂ ਚੋਂ ਫੜਦੇ ਫਿਰੋ, ਤੁਹਾਡੀ ਡਿਊਟੀ ਹੈਗੀ ਲਾ ਪ੍ਰੋਟੈਕਟ ਕਰਨਾ। ਫਿਰ ਉਹਨਾਂ ਨੇ ਮੁੜੇ ਆ, ਉੱਥੋਂ ਨਿਕਲੇ ਆ ਤਿੰਨ ਵਜੇ ਜਾ ਕੇ ਸੁਲਾਣੀ ਪਿੰਡ, ਜਿਹੜਾ ਸਾਡੇ ਸਕੱਤਰ ਹੈਗੇ ਆ ਗੁਰਮੀਤ ਸਿੰਘ ਸੁਲਿਆਣੀ, ਉਹਨਾਂ ਦੇ ਘਰੇ ਜਾ ਕੇ ਤੇ ਉਹਨੂੰ ਕਰ ਲਿਆ। ਉਹਨੇ ਫਿਰ ਫੋਨ ਫਾਨ ਕਰਵਾਏ, ਪਰ ਉਹਦੇ ਪੁਲਿਸ ਲਾਤੀ ਜੀ ਬਾਹਰ ਚ, ਉਹਨੂੰ ਨਿਕਲਣ ਦਿੱਤਾ। ਤੇ ਟੈਬ ਚੁੱਕੀ ਫਿਰਦੇ ਆ, ਲੋਕੇਸ਼ਨਾਂ ਵੇਖਦੇ ਫਿਰਦੇ ਆ। ਤੇ ਰਾਤ ਦੇ ਘਰੋਂ ਬਾਹਰ ਅਸੀਂ ਨਿਕਲੇ ਆ ਤੇ ਲਿੰਕ ਇੰਨਾ ਅਸੀਂ ਰੋਡ ਟੈਕਸ ਦਿੰਨੇ ਆ, ਸਭ ਕੁਝ ਦਿੰਨੇ, ਲਿੰਕ ਸੜਕਾਂ ਤੇ ਅਸੀਂ ਲੰਘਦੇ ਫਿਰਦੇ, ਪਤਾ ਨਹੀਂ ਇੱਥੇ ਨਾਕਾ, ਇੱਥੇ ਨਾਕਾ, ਆਹ ਹਾਲ ਹੈ। ਬਾਕੀ ਬਾਈ ਗਗਨ ਸਿੱਧੂ ਸਾਡੇ ਭਗਤੇ ਤੋਂ ਹੈਗੇ ਆ, ਇਹ ਦੱਸਣਗੇ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਆ ਸਾਰੇ ਮਸਲੇ ਦਾ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਇਸੇ ਬੁੱਢੇ ਨਾਲੇ ਦੇ ਉੱਪਰ ਖੜ ਕੇ ਇਹ ਬੜੇ ਜ਼ੋਰ ਸ਼ੋਰ ਨਾਲ ਕਹਿੰਦਾ ਸੀਗਾ ਵੀ ਲੋਕੋ ਘਰਾਂ ਚੋਂ ਨਿਕਲੋ ਬਾਹਰ, ਵੀ ਆਪਾਂ ਇਹ ਨਾਲੇ ਨੂੰ ਬੰਦ ਕਰਾਈਏ, ਬੰਨ ਲਾਈਏ। ਜੇ ਅੱਜ ਲੋਕ ਨਿਕਲੇ ਨੇ, ਉਹ ਤੂੰ ਉਸ ਕੁਰਸੀ ਦੇ ਉੱਪਰ ਬੈਠਾ, ਪਰ ਇਹ ਕੰਨ ਗੂੰਗਾ ਬੋਲਾ ਹੋ ਗਿਆ, ਇਹਨੂੰ ਦਿਖਦਾ ਨਹੀਂਗਾ। ਪਰ ਫਿਰ ਵੀ ਅਸੀਂ ਜਿੱਦਾਂ ਦੱਸਿਆ ਬਾਈ ਜੀ ਨੇ, ਸਾਡੇ ਸਾਥੀ ਨਾਲ ਦੇ ਰਾਤ ਦੇ ਰੋਕੇ ਹੋਏ ਨੇ, ਪਰ ਫਿਰ ਵੀ ਅਸੀਂ ਜਿਉਂਦਾ ਤਿਉਂ ਕਿਵੇਂ ਨਾ ਕਿਵੇਂ ਅਸੀਂ ਨਿਕਲੇ। ਸਾਡੇ ਮਗਰ ਵੀ ਇਹ ਮੋਗੇ ਤੇ ਮਤਲਬ ਕਿ ਇਹਨਾਂ ਨੇ ਆਪਦੇ ਜਿੰਨਾ ਇਹਨਾਂ ਦਾ ਜਾਮ ਧਾਮ ਸੀਗਾ ਇਹਨਾਂ ਨੇ ਲਾਇਆ। ਚਲੋ ਅਸੀਂ ਕਿਵੇਂ ਨਾ ਕਿਵੇਂ ਸਾਡਾ ਫਰਜ਼ ਬਣਦਾ ਸੀਗਾ ਵੀ ਅਸੀਂ ਇੱਕ ਵਾਰ ਉੱਥੇ ਪਹੁੰਚੀਏ। ਸੋ ਅਸੀਂ ਉੱਥੇ ਪਹੁੰਚੇ ਹਾਂ। ਮੈਂ ਹੋਰ ਵੀ ਅਪੀਲ ਕਰਦਾ ਜਿੰਨੇ ਪਿੰਡਾਂ ਦੇ ਵਿੱਚ ਬੈਠੇ ਨੇ, ਆ ਰਹੇ ਨੇ, ਜਿੱਥੇ ਵੀ ਕਿਤੇ ਕਿਤੇ ਨਾ ਹਿਸਾਬ ਨਾਲ ਆਪਾਂ ਇੱਕ ਵਾਰ ਉੱਥੇ ਪਹੁੰਚੀਏ ਔਰ ਸਰਕਾਰ ਨੂੰ ਦੱਸ ਦਈਏ ਕਿ ਪੰਜਾਬੀ ਨੌਜਵਾਨ ਅਣਖੀ ਪੰਜਾਬ ਨੂੰ ਪਿਆਰ ਕਰਨ ਵਾਲੇ ਹਜੇ ਜਾਗਦੇ ਨੇ, ਜਿਉਂਦੇ ਨੇ, ਔਰ ਜਿਹੜੇ ਮਸਲਾ ਇਹਨੂੰ ਸਿਰੇ ਲਾ ਕੇ ਹਟਾਂਗੇ ਅਸੀਂ। ਔਰ ਸਰਕਾਰ ਦਾ ਜਿੱਥੋਂ ਤੱਕ ਜ਼ੋਰ ਲੱਗਦਾ ਲਾਲੇ, ਔਰ ਇਹ ਰੁਕਣ ਵਾਲੇ ਨਹੀਂ, ਕਿਉਂਕਿ ਨਾਲੇ ਦਾ ਮਸਲਾ ਇਹ ਚੰਗੀ ਤਰ੍ਹਾਂ ਭਗਵੰਤ ਨੂੰ ਪਤਾ ਹੀ ਹੈ ਇਸ ਬਾਰੇ, ਠੀਕ ਹੈ ਨਾ। ਸੱਤਾ ਵਿੱਚ ਆਉਣ ਤੋਂ ਬਾਅਦ ਇਹਨਾਂ ਦੇ ਕੰਨ ਬੋਲੇ ਹੋ ਜਾਂਦੇ ਨੇ। ਸੋ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਅੱਜ ਉੱਥੇ ਪਹੁੰਚਾਂਗੇ ਕਿ ਜਿਸ ਵੀ ਹਾਲਤ 'ਚ ਪ੍ਰਸ਼ਾਸਨ ਵੀ ਜਿੱਥੋਂ ਤੱਕ ਜ਼ੋਰ ਲਾਉਂਦਾ ਲਾਲੇ।
ਬਾਈ ਹਰਦੀਪ ਹੁਣੀ ਵੀ ਤੁਹਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨਗੇ, ਪਰ ਮੈਂ ਇੱਕ ਬੇਨਤੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਵੇਖ ਲਿਆ ਬਦਲਾਅ ਵਾਲਾ ਸਵਾਦ ਆ ਭਗਵੰਤ ਮਾਨ ਸਾਹਿਬ ਦੀ, ਮੈਂ ਵੀਡੀਓ ਵੀ ਵਿੱਚ ਲਾ ਦਿੰਦਾ, ਤੁਸੀਂ ਸੁਣ ਲਿਆ।
ਬੁੱਢਾ ਨਾਲਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਡਿੱਗਦਾ, ਸਾਰਾ ਜਿਹੜਾ ਪਾਣੀ ਸਤਲੁਜ ਦਾ ਕਾਲੇ ਰੰਗ ਦਾ ਹੁੰਦਾ ਜਾਂਦਾ ਜਾਂਦਾ ਬਾਰਡਰ ਏਰੀਆ ਤੱਕ ਜਾਂਦੇ ਜਾਂਦੇ, ਜਿਹੜੇ ਨਲਕੇ ਨੇ ਪਿੰਡਾਂ ਦੇ ਵਿੱਚ ਲੱਗੇ ਹੋਏ, ਉੱਥੇ ਬਹੁਤ ਹੀ ਹੈਵੀ ਟੌਕਸਿਕ ਜਿਹੜੇ ਨੇ ਪਾਣੀ ਦੇ ਵਿੱਚ ਪਾਏ ਜਾਂਦੇ ਨੇ। ਪੰਜ ਸੱਤ ਸਾਲ ਦੀ ਉਮਰ 'ਚ ਉਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ, ਉਹਨਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ ਜਾਂ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਨੇ। ਬਹੁਤ ਸਾਰੇ ਪਿੰਡਾਂ 'ਚ ਚਾਈਲਡਲੈਸ ਕਪਲ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹ ਵੀ ਸਾਰਾ ਇਹ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਮੈਂ, ਕਿਉਂਕਿ ਮੈਂ ਦੋ ਹਜ਼ਾਰ ਨੌ ਤੋਂ ਉਹਨਾਂ ਪਿੰਡਾਂ 'ਚ ਕੰਮ ਕਰ ਰਿਹਾ, ਲੋਕ ਲਹਿਰ ਫਾਊਂਡੇਸ਼ਨ ਸਾਡੀ ਐਨ ਜੀ ਓ ਸੀ।
ਤੇ ਜਿਸ ਹਿਸਾਬ ਨਾਲ ਇਹ ਹੁਣ ਉਹਨਾਂ ਨੂੰ ਸਪੋਰਟ ਕਰਦੇ ਪਏ ਆ, ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਪਹਿਲਾਂ ਇਹ ਉਹਦੇ ਤੇ ਰਾਜਨੀਤੀ ਕਰਕੇ ਵੋਟਾਂ ਲੈ ਕੇ ਸੱਤਾ 'ਚ ਆਏ ਆ, ਹੁਣ ਉਹਨਾਂ ਦੀ ਸਪੋਰਟ ਕਰਦੇ ਆ। ਤਾਂ ਇਹ ਗੰਦੇ ਨਾਲੇ ਵਾਲੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਰਕਾਰ ਜੀ, Punjab ਦੇ ਨੌਜਵਾਨਾਂ ਨੂੰ ਤਾਂ ਦਿੱਲੀ ਜਾਣ ਤੋਂ ਨਹੀਂ ਰੋਕ ਸਕੇ ਸੀ ਜਦੋਂ ਗਏ ਸੀਗੇ, ਤਾਂ ਇਹ ਤਾਂ ਕੋਈ ਚੀਜ਼ ਹੀ ਹੈ ਨਹੀਂ। Ludhiana ਤਾਂ ਸਾਡਾ ਆਪਦਾ ਪੈਰਾਂ ਦੀ ਬਾਟ ਆ। ਬਾਈ ਹਰਦੀਪ,
ਵੀ ਤੁਸੀਂ ਰਾਤ ਸਾਡੇ ਪ੍ਰਧਾਨ, ਸਾਡੇ ਜਨਰਲ ਸਕੱਤਰ ਦੇ ਘਰ ਬੈਠੇ ਰਹੇ ਇੱਕ ਵਜੇ ਤੱਕ, ਡੀਐਸਪੀ ਸਾਹਿਬ ਬੈਠੇ ਰਹੇ ਆ। ਜਦੋਂ ਬੰਦਾ ਹੀ ਘਰੇ ਨਹੀਂ ਗਏ ਤੇ ਤੁਸੀਂ ਉੱਥੇ ਬੈਠੇ ਆ, ਤੁਸੀਂ ਮੁੰਡੇ ਨੂੰ ਵੀ ਲੈ ਜਾਓ ਫੜ ਕੇ, ਤੁਸੀਂ ਔਰਤਾਂ ਨੂੰ ਵੀ ਲੈ ਜਾਓ ਫੜ ਕੇ। ਫਿਰ ਜੇ ਉਹ ਤੋਂ ਵੀ ਨਾ ਸਰਿਆ, ਫਿਰ ਸਾਡੇ ਜ਼ਮੀਨਾਂ ਹੀ ਵੇਚ ਦਿਓ, ਫਿਰ ਸਾਨੂੰ ਚਾੜ ਕੇ ਇੱਥੇ ਨਹਿਰ 'ਚ ਕਿਤੇ ਦਰਿਆ 'ਚ ਜਾਂ ਸਮੁੰਦਰ ਜਾ ਕੇ ਨੂੰ ਧੱਕਾ ਦਿਓ, ਅਸੀਂ ਮਰ ਜਾਂਗੇ ਉੱਥੇ, ਅਸੀਂ ਮਰ ਜਾਂਗੇ।
ਉਸੇ ਬੁੱਢੇ ਨਾਲੇ 'ਚ ਹੀ ਸੱਟ ਦੇਣਾ।
ਕਿਉਂਕਿ ਮੈਨੂੰ ਮੈਂ ਡੀਐਸਪੀ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ ਤੇ ਭਗਵੰਤ ਮਾਨ ਤੁਹਾਨੂੰ ਵੀ ਬੇਨਤੀ ਕਰਦਾ, ਇਹ ਜਿਹੜਾ ਇਹ ਮਸਲਾ ਇਹ ਸਾਡੇ ਘਰ ਦਾ, ਇਹ ਮੇਰਾ ਨਿੱਜੀ ਮਸਲਾ ਹੈ, ਇਹ ਮੇਰੇ ਖੇਤ 'ਚ ਪਾਣੀ ਪੈਂਦਾ ਹਨਾ। ਸਾਡੀ ਲੜਾਈ ਇਹੀ ਹੈ, ਸਾਡੀ ਗਲਤੀ ਇਹੀ ਹੈ ਨਾ। ਅਸੀਂ ਡੀਐਸਪੀ ਸਾਹਿਬ ਬਿਮਾਰੀ ਤੁਹਾਡੇ ਘਰੇ ਵੀ ਆਉਣੀ ਆ, ਇਹ ਕੈਂਸਰ ਇਹ ਕਿਤੇ ਦੱਸ ਕੇ ਨਹੀਂ ਆਉਣਾ, ਇਹ ਤੁਹਾਨੂੰ ਹੀ ਮੈਂ ਸਪੈਸ਼ਲ ਤੁਹਾਨੂੰ ਹੀ ਦੱਸ ਰਿਹਾ। ਔਰ ਭਗਵੰਤ ਮਾਨ ਸਾਹਿਬ ਬਿਮਾਰੀ ਤੇਰੇ ਘਰੇ ਵੀ ਆਉਣੀ ਆ, ਲੀਵਰ ਤੇਰਾ ਵੀ ਖਰਾਬ ਆ, ਇਹ ਨਾ ਕਹਿ ਤੂੰ ਸੀਐਮ ਹੈ ਤੇ ਕੱਲ ਨੂੰ ਸੀਐਮ ਫੇਰ ਰਹੇਗਾ।
ਇੱਕ ਦਿਨ ਪੀਤਾ ਸੀ, ਦਾਖਲ ਹੋਣਾ ਪੈ ਗਿਆ ਸੀ ਨਾਲੇ ਸਾਹਿਬ।
ਇਹ ਇੱਕ ਇੱਕ ਦਿਨ ਹੀ ਪੀਤਾ ਸੀ ਨਾ, ਇਹ ਬਦਦੁਆਵਾਂ ਤੇ ਤੂੰ ਤੂੰ ਵੀ ਇਸੇ ਗੇਟ 'ਚ ਆਉਣਾ, ਕਿਤੇ ਏਮਸ 'ਚ ਜਾ ਕੇ ਜਾਈਂ, ਏਮਸ ਦੀ ਰਿਪੋਰਟ ਹੈ ਵੀ ਮਾਲਵੇ ਦਾ ਪਾਣੀ ਕੈਂਸਰ ਜਿਹੜਾ ਸਭ ਤੋਂ ਵੱਧ ਹੱਬ ਬਣ ਰਿਹਾ, ਮਾਲਵੇ ਦਾ ਪਾਣੀ ਮਾੜਾ, ਥੜਾ ਪਾਣੀ ਮਾੜਾ, ਨਹਿਰੀ ਪਾਣੀ ਮਾੜਾ, ਤੇ ਤੁਸੀਂ ਉਹ ਰਿਪੋਰਟ ਕਦੇ ਜਨਤਕ ਨਹੀਂ ਕੀਤੀ। ਜਦੋਂ ਤਾਂ ਤੂੰ ਸੀਗਾ ਆਪ ਤੂੰ ਆਪੋਜੀਸ਼ਨ 'ਚ ਬੈਠਾ ਸੀ, ਉਦੋਂ ਤੈਨੂੰ ਡਿੰਪੀ ਚੰਗਾ ਲੱਗਦਾ ਸੀ, ਬੱਸ ਨੇ ਫੇੜ ਮਾਰੀ ਲਾ ਕੇ ਧਰਨੇ ਲਾਤੇ, ਮਾੜੀ ਜਿਹੀ ਕੋਈ ਗੱਲ ਹੋਈ ਜਾ ਕੇ ਲੁਧਿਆਣੇ ਬਹਿ ਗਿਆ। ਅੱਜ ਤੈਨੂੰ ਉੱਥੇ ਸਾਨੂੰ ਦੁੱਖ ਲੱਗਦਾ, ਅੱਜ ਜਿਹੜੇ ਬੰਦੇ ਉਹ ਰੋਕਦੇ ਆ ਉੱਥੇ ਜਾ ਕੇ ਤੂੰ ਉਹਨਾਂ ਦੇ ਘਰੇ ਪੁਲਿਸਾਂ ਭੇਜਦਾ, ਕੀ ਮਾੜਾ ਕਰਤਾ? ਮੈਂ ਲੋਕਾਂ ਨੂੰ ਵੀ ਕਹਿੰਦਾ ਕਿ ਅਸੀਂ ਇਕੱਠੇ ਕਦੋਂ ਹੋਵਾਂਗੇ? ਸਾਡਾ ਬਿਮਾਰ ਹੋ ਗਿਆ ਮਰੀਜ਼, ਚੱਕਦਾ ਏਮਸ ਚੱਕ ਲਿਆ ਸੀ, ਡੀਐਮਸੀ ਜਾਵੜੇ ਚੱਕ ਲਿਆ, ਪੀਜੀਆਈ, ਕੀ ਹੋ ਗਿਆ ਜੀ? ਕੈਂਸਰ ਹੋ ਗਿਆ। ਸਾ ਘਰ ਲਾਤਾ, ਸਾਲ ਸਾਲ ਦੋ ਦੋ ਸਾਲ ਅਸੀਂ ਬਿਲਕਦੇ ਮਰ ਜਾਂਦੇ ਆ, ਘਰਾਂ ਦੇ ਘਰ ਸਾਡੇ ਉੱਜੜੀ ਜਾਂਦੇ ਆ, ਪਰ ਇਕੱਠੇ ਨਹੀਂ ਹੋਣਾ ਅਸੀਂ। ਔਰ ਜਦੋਂ ਦਸਾਂ ਸਾਲਾਂ ਨੂੰ ਇਕੱਠੇ ਹੋਏ ਉਦੋਂ ਨੂੰ ਗੂਗਾ ਪੂਜਿਆ ਜਾਣਾ, ਉਦੋਂ ਖਤਮ ਹੋ ਜਾਣਾ ਖੇਡਾ। ਮੇਰੀ ਲੋਕਾਂ ਨੂੰ ਵੀ ਬੇਨਤੀ ਆ, ਬਾਰਾਂ ਹਜ਼ਾਰ ਪਿੰਡ ਆ, ਜੇ ਇੱਕ ਇੱਕ ਬੰਦਾ ਵੀ ਆਉਂਦਾ ਬਾਰਾਂ ਹਜ਼ਾਰ ਦਾ ਇਕੱਠ ਤਾਂ ਵੈਸੇ ਹੀ ਹੋ ਜੇ ਉੱਥੇ। ਹੋਰ ਕਦੋਂ ਉੱਠਾਂਗੇ? ਨਹੀਂ ਜੀ ਪੰਜਾਬ ਨਹੀਂ ਚੰਗਾ, ਬਾਹਰ ਚੰਗਾ, ਬਾਹਰੋਂ ਵੀ ਕੱਢ ਤੇ ਆ ਗਏ ਫੇਰ ਇੱਥੇ, ਇੱਥੇ ਮਰੋਗੇ ਭੁੱਖੇ, ਭੁੱਖੇ ਹੀ ਮਰੋਗੇ, ਬਿਮਾਰੀਆਂ ਨਾਲ ਵੀ ਮਰੋਗੇ, ਕੱਖ ਨਹੀਂ ਪੱਲੇ ਰਹਿਣਾ। ਮੇਰੇ ਲੋਕਾਂ ਨੂੰ ਬੇਨਤੀ ਆ, ਸਰਕਾਰ ਨੂੰ ਵੀ ਬੇਨਤੀ ਆ, ਉੱਠ ਖੜੋ, ਜਾਗ ਜਾਓ। ਔਰ ਲੁਧਿਆਣੇ ਵਾਸੀਆਂ ਨੂੰ ਵੀ ਤੁਹਾਨੂੰ ਬੇਨਤੀ ਆ, ਪੈਸੇ ਬਣਾ ਲਿਓ ਰੱਜ ਕੇ, ਪਰ ਜਿਹੜਾ ਤੁਸੀਂ ਕਿਸੇ ਨੂੰ ਦਿਓਗੇ ਨਾ ਉਹ ਤੁਹਾਡੇ ਘਰੇ ਵੀ ਆਉਣੀ ਆ। ਬਿਮਾਰੀਆਂ ਤੁਸੀਂ ਬਚਾ ਲਿਓ, ਬਹੁਤ ਗੰਦੀ ਭਿਆਨਕ ਬਿਮਾਰੀ ਹੈ, ਜਿਹਦੇ ਘਰੇ ਵੜਦੇ ਉਹਨੂੰ ਪਤਾ ਹੁੰਦਾ।
ਬਾਈ ਨੇ ਡਿੰਪੀ ਦੀ ਗੱਲ ਕੀਤੀ ਸੀ, ਤਾਂ ਮੇਰੀ ਉਹਨਾਂ ਗਿੱਦੜਬਾਹੇ ਵਾਲਿਆਂ ਨੂੰ ਵੀ ਬੇਨਤੀ ਆ ਵੀ ਗੁਲਾਲ ਮਲ ਕੇ ਨੱਚਦੇ ਤਾਂ ਫਿਰਦੇ ਸੀ ਕਿ ਧੌਣ ਚੋਂ ਕਿੱਲਾ ਕੱਢਤਾ ਕਿਸੇ ਦੇ ਰਾਜੇ ਦੇ ਫਲਾਨੇ ਦੇ। ਓਏ ਆਪਦੀ ਰੀੜ੍ਹ ਦੀ ਹੱਡੀ ਅਸੀਂ ਕਦੋਂ ਸੰਭਾਲਾਂਗੇ ਭਰਾਵੋ? ਆ ਪਰਸੋਂ ਹੀ ਪਾਈ ਸੀ ਡਿੰਪੀ ਸਾਹਿਬ ਨੇ ਪੋਸਟ ਕਿ ਤੁਹਾਡੇ ਆਸ਼ੀਰਵਾਦ ਨਾਲ ਮੈਂ ਵਿਧਾਨ ਸਭਾ 'ਚ ਜਾਊਂਗਾ। ਘੱਟੋ ਘੱਟ ਉਹਨਾਂ ਨੂੰ ਫੋਨ ਮੈਸੇਜ ਹੀ ਕਰ ਲਓ ਕਿ ਆਹ ਨਹਿਰ ਗਿੱਦੜਬਾਹੇ ਇਲਾਕੇ ਦੇ ਕੋਲ ਦੀਆਂ ਜਾਂਦੀਆਂ, ਇਹ ਮੁਕਤਸਰ ਗਿੱਦੜਬਾਹਾ ਹਲਕੇ ਦੇ, ਤੇ ਤੁਹਾਡੇ ਆਪਦੇ ਪਿੰਡ ਵੀ ਆ, ਤੁਹਾਡੀਆਂ ਰਿਸ਼ਤੇਦਾਰੀਆਂ ਵੀ ਆ। ਘੱਟੋ ਘੱਟ ਉਹਨੂੰ ਕਹ ਭਾਈ ਆਹ ਮਸਲੇ ਦੇ ਬਾਰੇ ਵਿਧਾਨ ਸਭਾ 'ਚ ਬੋਲ ਬਈ, ਸਾਡੀਆਂ ਵੋਟਾਂ ਦਾ ਸਾਨੂੰ ਵੀ ਲੱਗੂਗਾ ਕਿ ਤੂੰ ਸਾਡੀ ਸੋਚ ਤੇ ਪਹਿਰਾ ਦਿੱਤਾ ਨਹੀਂ, ਹੁਣ ਤੱਕ ਆਹੀ ਹੁੰਦਾ ਕਿ ਅਸੀਂ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਤੇ ਹਰ ਪੰਜਾਂ ਸਾਲਾਂ ਬਾਅਦ ਅਸੀਂ ਨਵੀਂ ਦੀ ਪੂਛ ਫੜ ਲੈਂਦੇ ਹਾਂ।
ਬਹੁਤ ਵੱਡੇ ਤਦਾਦ ਦੇ ਉੱਤੇ ਜਿਹੜਾ ਇਹ ਮਸਲਾ ਉਲਝਿਆ ਹੋਇਆ ਹੈ, ਬੜਾ ਚੈਲੰਜ ਕੀਤੇ ਆ, ਇੱਕ ਸਾਲ ਦੇ ਨੇੜੇ ਤੇੜੇ ਹੋ ਗਿਆ। ਜਿਹੜੀਆਂ ਆਪਣੀ ਕਮੇਟੀ ਬਣੀ ਹੋਈ ਹੈ, ਉਹਨੇ ਬੜਾ ਕੁਝ ਕੀਤਾ, ਟਾਈਮ ਬੜਾ ਦਿੱਤਾ ਇਹਨਾਂ ਨੂੰ, ਕੋਈ ਟਾਈਮ ਦਾ ਉਹਨੂੰ ਪਾਬੰਦ ਨਹੀਂ ਹੋਏ। ਸਰਕਾਰ ਨੇ ਜਾਣਬੁੱਝ ਕੇ ਜਿਹੜੇ ਸਪੀਕਰ ਸਾਹਿਬ ਵੀ ਉਸ ਕਮੇਟੀ 'ਚ ਹੈਗੇ ਆ, ਜਿਹੜੀ ਕਮੇਟੀ ਬਣੀ ਹੈ ਉਹਦੇ ਤੇ ਪੂਰਾ ਘੋਖਣ ਵਾਸਤੇ ਵੀ ਕੀ ਗਲਤ ਆ ਕੀ ਸਹੀ ਹੈ, ਉਹਦੇ 'ਚ ਸਰਕਾਰ ਫੇਲ ਹੋ ਚੁੱਕੀ ਹੈ। ਉਹਨਾਂ ਦੇ ਖਿਲਾਫ ਜਿਹੜੇ ਸਾਰੇ ਕੇਸ ਜਿਹੜੇ ਹੈਗੇ ਆ ਵੀ ਉਹਨਾਂ ਦੇ ਸਾਰੇ ਖਿਲਾਫ ਆ, ਡਾਈਂਗ ਇੰਡਸਟਰੀਆਂ ਵਾਲੇ ਜਿਹੜੇ ਗੰਦਾ ਪਾਣੀ ਪਾਉਂਦੇ ਆ ਤੇ ਜਿਹੜਾ ਇੰਨੇ ਟਾਈਮ ਤੋਂ ਪੈ ਰਿਹਾ, ਤੇ ਉਹ ਹੁਣ ਤਾਂ ਸਰਕਾਰ ਬਣੀ ਨੂੰ ਵੀ ਢਾਈ ਤਿੰਨ ਸਾਲ ਹੋ ਗਏ ਆ, ਤੇ ਇਹਨਾਂ ਨੂੰ ਫਰਜ਼ ਬਣਦਾ ਸੀ ਇਹਨਾਂ ਦਾ ਕੰਮ ਕਰਨ ਦਾ, ਇਹ ਨਿਬੇੜਨ ਦਾ। ਤੇ ਜੇ ਹੁਣ ਅੱਜ ਲੋਕ ਜਾਂ ਜਥੇਬੰਦੀਆਂ ਉੱਠ ਕੇ ਤੁਰੀਆਂ ਤੇ ਉਹਨਾਂ ਨੂੰ ਤੁਸੀਂ ਅੱਜ ਸਾਡੇ ਹੱਦ ਜਿਹੜਾ ਸਾਡਾ ਮੋਗਾ ਫਰੀਦਕੋਟ ਜ਼ਿਲ੍ਹੇ ਦੀ ਹੱਦ ਪੈਂਦੀ ਹੈ, ਉੱਥੇ ਵੀ ਤਿੰਨ ਦਿਨ ਪਹਿਲਾਂ ਤੋਂ ਨਾਕਾ ਲਾ ਕੇ ਲੋਕਾਂ ਨੂੰ ਰੋਕਣ ਵਾਸਤੇ ਜਾਂ ਉਹਨਾਂ ਨੂੰ ਡਰਾਉਣ ਵਾਸਤੇ ਜਾਂ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਇਹਨਾਂ ਨੇ ਲਾ ਦਿੱਤਾ ਗਿਆ, ਜਿਹੜਾ ਕਿ ਪਹਿਲਾਂ ਛੇ ਮਹੀਨੇ ਸਾਲ ਪਹਿਲਾਂ ਤੋਂ ਚੱਕਿਆ ਹੋਇਆ ਸੀ ਨਾਕਾ, ਉੱਥੇ ਦੁਬਾਰਾ ਲਾ ਦਿੱਤਾ ਗਿਆ। ਸੋ ਇਸ ਕਰਕੇ ਅਸੀਂ ਵੀ ਲੰਡੇ ਪਿੰਡ ਵਿੱਚ ਦੀ ਹੋਰ ਪਿੰਡਾਂ ਵਿੱਚ ਦੀ ਹੋ ਕੇ ਲੰਘ ਕੇ ਆਏ ਹਾਂ, ਉਹ ਹੱਦ ਵਾਲਾ ਨਾਕਾ ਛੱਡ ਕੇ। ਸੋ ਇਹ ਸਰਕਾਰ ਨੂੰ ਇਹ ਜਿਹੜੀਆਂ ਆਉਣ ਵਾਲੇ ਟਾਈਮ 'ਚ ਜਿਵੇਂ ਅੱਗੇ ਅਕਾਲੀ ਦਲ ਨਾਲ ਇਸ ਤਰ੍ਹਾਂ ਦਾ ਹਾਲ ਹੋਇਆ ਜਾਂ ਕਾਂਗਰਸ ਨਾਲ ਹੋਇਆ ਸੀ, ਤੇ ਇਸ ਸਰਕਾਰ ਨਾਲ ਵੀ ਤੁਹਾਡੀ ਨਾਲ ਭਗਵੰਤ ਮਾਨ ਸਾਹਿਬ ਨੂੰ ਮੈਂ ਕਹਿੰਦਾ ਕਿ ਤੁਹਾਡਾ ਵੀ ਹੁਣ ਤਾਂ ਕਹਿੰਦੇ ਹੁੰਦੇ ਬਾਨਵੇਂ ਸੀਟਾਂ ਲੋਕਾਂ ਨੇ ਦੇਤੀਆਂ ਤੁਹਾਨੂੰ, ਤੇ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਨਹੀਂ ਵੀ ਤਿੰਨ ਵੀ ਨਹੀਂ ਮਿਲਣਗੀਆਂ, ਜਿਹੜੇ ਹਿਸਾਬ ਨਾਲ ਲੋਕਾਂ ਦਾ ਜਿਹੜਾ ਵਿਦਰੋਹ ਤੁਸੀਂ ਆਪ ਦਾ ਖੱਟ ਰਹੇ ਹੋ ਤੇ ਕੋਈ ਚੰਗੀ ਸੋਚ ਲੈ ਕੇ ਤੇ ਲੋਕਾਂ ਦਾ ਜਿਹੜਾ ਹੈਗਾ ਭਲਾ ਕਰਨ ਵਾਸਤੇ ਵਾਲੇ ਪਾਸੇ ਨਹੀਂ ਤੁਸੀਂ ਚੱਲ ਰਹੇ। ਸੋ ਜਿਹੜੇ ਸਾਡੇ ਵੀਰਾਂ ਨਾਲ ਧੱਕਾ ਹੋਇਆ ਰਾਤ, ਜਿਹੜੀ ਪੁਲਿਸ ਆਈ ਹੈ, ਸੇਖੋਂ ਸਾਹਿਬ ਦੇ ਘਰੇ ਵੀ ਆਈ ਹੈ, ਹੋਰ ਵੀ ਗੋਲਡੀ ਵੀਰ ਹੋਣਾ ਨਾਲ ਸਾਰਿਆਂ ਦਾ ਅਸੀਂ ਉਹਦਾ ਪੁਰਜੋਰ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਇਸ ਗੱਲ ਦੇ ਵਿੱਚ ਅਸੀਂ ਘੇਰਾਂਗੇ ਆਉਣ ਵਾਲੇ ਟਾਈਮ 'ਚ ਵੀ ਇਸ ਗੱਲ ਦੇ ਵਿੱਚ Ludhiana ਤਾਂ ਹੁਣ ਪਹੁੰਚ ਹੀ ਚੁੱਕੇ ਹਾਂ ਅਸੀਂ, ਤੇ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਹਦਾ ਜਿਹੜਾ ਖਮਿਆਜਾ ਹੈਗਾ ਉਹ ਜ਼ਿਲ੍ਹਾ ਪੱਧਰ ਤੇ ਬਲਾਕ ਪੱਧਰ ਤੇ ਵੀ ਇਹਨਾਂ ਨੂੰ ਵੇਖਣਾ ਪਊਗਾ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।